ਕਲਾ ਆਤਮਾ ਨੂੰ ਸ਼ਾਂਤੀ ਦਿੰਦੀ ਹੈ, ਮਨ ਨੂੰ ਸਕੂਨ ਦਿੰਦੀ ਹੈ। ਜਦ ਤੱਕ ਇਸ ਧਰਤੀ ਦੇ ਉੱਤੇ ਕਲਾਵਾਂ, ਸੂਖਮ ਕਲਾਵਾਂ ਜੀਵਤ ਨੇ, ਉਦੋਂ ਤੱਕ ਮਨੁੱਖ ਸ਼ਾਂਤੀ ਵਿੱਚ ਰਹਿੰਦਾ। ਅਦਰਵਾਈਜ਼ ਕਲਾ ਤੋਂ ਦੂਰ ਹੋ ਕੇ ਵਿਅਕਤੀ ਭਟਕਣਾ ਵਿੱਚ ਚਲਿਆ ਜਾਂਦਾ ਹੈ। ਸੋ ਆਪਣਾ ਪ੍ਰੋਗਰਾਮ ਹੀ ਕਲਾ ਨਾਲ ਸੰਬੰਧਿਤ ਆ। ਕਲਾ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਹਰ ਹਫਤੇ ਕਿਸੇ ਵਿਸ਼ੇਸ਼ ਵਿਅਕਤੀ, ਕਲਾਮਈ ਸ਼ਖਸੀਅਤ ਦੇ ਨਾਲ ਗੱਲ ਕਰਦੇ ਹਾਂ। ਅੱਜ ਉਸੇ ਲੜੀ ਦੇ ਵਿੱਚ ਸੋਨੂ ਬਾਜਵਾ ਆਪਣੇ ਕਲਾ ਦੇ ਅੰਗ ਸੰਗ ਦੇ ਵਿਹੜੇ ਵਿੱਚ ਮੋਹਨ ਗਿੱਲ ਦੇ ਸਾਹਮਣੇ ਬੈਠਾ। ਆਓ ਸਭ ਤੋਂ ਪਹਿਲਾਂ ਉਹਨੂੰ ਜੀ ਆਇਆਂ ਕਹਿੰਦੇ ਆ। ਸੋਨੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੌਕਾ ਦਿੱਤਾ ਇੰਟਰਵਿਊ ਲਈ, ਆਪਾਂ ਨੂੰ ਸੱਦਿਆ ਇੱਥੇ। ਤੁਹਾਡਾ ਬਹੁਤ ਬਹੁਤ ਧੰਨਵਾਦ, thank you so much.
Sonu, ਪਹਿਲੀ ਗੱਲ ਤਾਂ I am proud of you, ਕਿਉਂਕਿ ਤੁਹਾਡੀ ਹੁਣ ਤੱਕ ਦੀ ਜਿਹੜੀ ਅਚੀਵਮੈਂਟ ਆ, ਉਹ ਬੜੀ ਬੜੀ ਮਤਲਬ ਸਲਾਹੁਣਾਯੋਗ ਆ।
ਜੀ।
ਤੁਸੀਂ ਬੜੇ ਬੜੇ ਮੰਚ ਦੇ ਉੱਤੇ ਆਪਣਾ ਜਿਹੜੀ ਕਲਾ ਕਿਰਤ ਦੇ ਇਹ ਦਿਖਾ ਚੁੱਕੇ ਹੋ,
ਹਾਂਜੀ।
ਗਾਇਕੀ ਦੇ ਜੌਹਰ ਦਿਖਾ ਚੁੱਕੇ ਹੋ। ਮੈਂ ਧੰਨਭਾਗ ਸਮਝਦਾ ਕਿ ਅੱਜ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ ਹੋਏ ਹੋ। ਤੇ ਸੋਨੂੰ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇੱਕ ਆਮ ਕਿਸਾਨੀ ਘਰ ਦਾ ਮੁੰਡਾ, ਕੁਰੂਕਸ਼ੇਤਰਾ ਹਰਿਆਣੇ ਦਾ ਰਹਿਣ ਵਾਲਾ, ਰਹਿੰਦੇ ਵੀ ਤੁਸੀਂ ਖੇਤਾਂ ਦੇ ਵਿੱਚੋਂ, ਇਹ ਕਲਾ ਵਾਲੇ ਪਾਸੇ, ਮਿਊਜ਼ਿਕ ਵਾਲੇ ਪਾਸੇ ਕਿਵੇਂ ਚਲਿਆ ਗਿਆ?
ਨਹੀਂ ਭਾਜੀ। ਹਾਂਜੀ। ਜੀ। ਮਿਊਜ਼ਿਕ ਦੇ ਪਾਸੇ ਭਾਜੀ ਇੱਦਾਂ ਸੀਗਾ ਕਿ ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਥੋੜ੍ਹਾ ਜਿਹਾ ਸ਼ੌਂਕ ਸੀਗਾ ਗਾਉਣ ਦਾ।
ਅੱਛਾ।
ਬਟ ਇਹ ਹੈ ਕਿ ਜ਼ਿਆਦਾ ਮਾਹੌਲ ਤੇ ਨਹੀਂ ਹੈਗਾ ਮਿਊਜ਼ਿਕ ਦਾ ਘਰ ਦੇ ਵਿੱਚ, ਬਟ ਕਿਉਂਕਿ ਮੈਂ ਜ਼ਿਮੀਂਦਾਰ ਫੈਮਿਲੀ ਤੋਂ ਹੀ ਬਿਲੋਂਗ ਕਰਦਾ ਅਤੇ ਉਹਨਾਂ ਨੂੰ ਵੀ ਬੜੀ ਲੇਟ ਹੀ ਪਤਾ ਲੱਗਾ ਸੀ ਕਿ ਮੈਂ ਗਾ ਵੀ ਸਕਦਾ ਜਾਂ ਮਤਲਬ ਮੈਂ ਇੱਦਾਂ ਸਿੰਗਿੰਗ 'ਚ ਮੇਰਾ ਇੰਟਰਸਟ ਹੈ, ਰਾਈਟ।
ਹੂੰ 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 ਓਕੇ। ਹੂੰ ਹੂੰ।
ਅਤੇ ਮਤਲਬ ਇਹ ਹੈ ਕਿ ਉਹਨਾਂ ਨੇ ਜਦੋਂ ਮੈਂ ਸਕੂਲ ਦੇ ਵਿੱਚ ਗਾਉਂਦਾ ਸੀ ਅਤੇ ਇੱਕ ਕੋਈ ਫੰਕਸ਼ਨ ਹੁੰਦਾ ਸੀ, ਜਿਵੇਂ 26 ਜਨਵਰੀ ਦਾ ਹੋ ਗਿਆ ਜਾਂ 15 ਅਗਸਤ ਦਾ ਹੋ ਗਿਆ, ਅਤੇ ਉੱਥੇ 10th class ਦੇ ਵਿੱਚ ਮੈਂ ਫਸਟ ਟਾਈਮ ਪਰਫੋਰਮ ਕੀਤਾ ਸੀ।
ਹਾਂ ਹਾਂ ਹਾਂ।
ਉੱਥੇ ਮੇਰੇ ਟੀਚਰ ਨੇ ਮੈਨੂੰ ਦੱਸਿਆ ਕਿ ਵੀ ਤੇਰੀ ਆਵਾਜ਼ ਬਹੁਤ ਸੋਹਣੀ ਹੈ, ਵੀ ਤੂੰ ਇਸ ਫੀਲਡ ਦੇ ਵਿੱਚ ਕਰ ਸਕਦਾ ਕੁਝ।
ਹੂੰ ਹੂੰ।
ਮੈਨੂੰ ਆਪ ਵੀ ਨਹੀਂ ਪਤਾ ਸੀ ਕਿ ਮੈਂ ਗਾ ਲੈਂਦਾ ਜਾਂ ਮੈਨੂੰ ਬਾਬੇ ਨੇ ਬਖਸ਼ਿਸ਼ ਕੀਤੀ ਹੋਈ ਕਿ ਥੋੜ੍ਹਾ ਬਹੁਤ ਮੈਂ ਕਰ ਸਕਦਾ ਕੁਛ ਇੱਦਾਂ ਦਾ, ਰਾਈਟ।
ਬਿਲਕੁਲ ਬਿਲਕੁਲ ਬਿਲਕੁਲ।
ਬਟ ਇਹ ਹੈ ਕਿ ਭਾਜੀ ਉਦੋਂ ਥੋੜ੍ਹਾ ਜਿਹਾ ਅਹਿਸਾਸ ਹੋਇਆ ਕਿ ਸ਼ਾਇਦ ਇਸ ਲਾਈਨ ਦੇ ਵਿੱਚ ਮੈਂ ਕੁਝ ਕਰ ਸਕਦਾ। ਉਸ ਤੋਂ ਬਾਅਦ ਹੀ ਸ਼ੁਰੂ।
ਜਿਹੜੀ ਕਲਾ ਇਹ ਹੁੰਦੀ ਹੈ ਨਾ, ਜਾਂ ਤੁਹਾਡੇ ਕੋਲ ਹੈਗੀ ਆ ਜਾਂ ਨਹੀਂ ਹੈਗੀ। ਮੈਂ ਕਈ ਵਾਰ ਮੈਨੂੰ ਬੜਾ ਗੁੱਸਾ ਆਉਂਦਾ, ਜਿਹੜੇ ਵਧੀਆ ਗਾ ਸਕਦੇ ਆ, ਮੈਂ ਕਿਉਂ ਨਹੀਂ ਗਾ ਸਕਦਾ ਉਹਨਾਂ ਵਰਗਾ?
ਹਾਂਜੀ,
ਸਾਡੇ ਕੋਲ ਆਵਾਜ਼ ਬਿਲਕੁਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਭਾਜੀ।
ਤੇ ਤੁਹਾਨੂੰ ਪ੍ਰਮਾਤਮਾ ਦੀ ਇਹ ਬਖਸ਼ਿਸ਼ ਆ।
ਹਾਂਜੀ ਹਾਂ, ਇਹ ਬਾਬੇ ਦੀ ਬਸ ਕਿਰਪਾ ਹੈ, ਇਹ ਬਖਸ਼ਿਸ਼ ਨਾਲ ਹੀ ਹੋ ਸਕਦਾ।
ਹਾਂ
ਅਤੇ ਮੈਨੂੰ ਲੱਗਦਾ ਇਹ ਸਭ ਬਲੈਸਿੰਗਸ ਦਾ ਹੀ ਉਹ ਹੈ, ਕਿਉਂਕਿ ਬਲੈਸਿੰਗਸ ਦੇ ਨਾਲ ਹੀ ਬੰਦਾ ਗਾ ਸਕਦਾ।
ਹਾਂ
ਆਪਾਂ ਗੱਲ ਵੀ ਕਰ ਰਹੇ ਹਾਂ, ਉਹ ਵੀ ਬਲੈਸਿੰਗ ਜੀ, ਰਾਈਟ।
ਬਲੈਸਿੰਗ ਹੈ, ਪਰ ਬਲੈਸਿੰਗ ਵੀ ਇੱਕ ਇੱਕ ਜਗ੍ਹਾ ਤੱਕ, ਖਾਸ ਮੁਕਾਮ ਤੱਕ ਹੀ ਤੁਹਾਨੂੰ ਲੈ ਕੇ ਜਾਂਦੀ ਆ।
ਹਾਂਜੀ।
ਉਸ ਤੋਂ ਬਾਅਦ 'ਚ ਤੁਹਾਨੂੰ ਉਸ ਨੂੰ ਤਰਾਸ਼ਣਾ ਵੀ ਪੈਂਦਾ।
ਜੀ ਬਿਲਕੁਲ।
ਜਿਹੜਾ ਜਿਵੇਂ ਹੁਣ ਤੁਸੀਂ ਗਾਇਕੀ ਦੇ ਵਿੱਚੋਂ ਤੁਹਾਡਾ ਗਲਾ, ਤੁਸੀਂ ਆਪਣੇ ਆਪ ਨੂੰ ਜਿਹੜੀ ਰਾਗ ਵਿੱਦਿਆ ਸੱਤ ਸੁਰਾਂ ਵਾਲੀ, ਸੱਤ ਸੁਰਾਂ ਦੇ ਵਿੱਚ ਦੇਖੋ ਕਿੱਡਾ ਵੱਡਾ ਸਮੁੰਦਰ ਸਮਾਇਆ ਹੋਇਆ ਹੈਗਾ, ਤੇ ਉਹਦੇ ਵਿੱਚੋਂ ਹੀ ਸਾਰਾ ਕੁਝ ਨਿਕਲੀ ਜਾ ਰਿਹਾ।
ਜੀ। ਬਿਲਕੁਲ। ਬਿਲਕੁਲ।
ਸੱਤਾਂ ਸੁਰਾਂ ਦੇ ਵਿੱਚੋਂ ਕੀ ਤੇ ਕੀ, ਮਤਲਬ ਉੱਪਰ ਤੋਂ ਅਸਮਾਨ ਤੋਂ ਲੈ ਕੇ ਪਤਾਲ ਤੱਕ ਸਭ ਰਾਗ ਇਹਦੇ ਵਿੱਚ ਹੈਗੇ ਨੇ।
<laughs> ਬਿਲਕੁਲ।
ਤੇ ਤੁਸੀਂ ਬਾਕਾਇਦਾ ਇਹਨੂੰ ਜਿਹੜਾ ਰਾਗ ਨੂੰ ਸਿੱਖਿਆ, ਗਾਇਕੀ ਨੂੰ ਸਿੱਖਿਆ?
ਹਾਂਜੀ ਭਾਜੀ, ਮੈਂ ਸਿੱਖਿਆ, ਬਟ ਮਤਲਬ ਇੰਨਾ ਜ਼ਿਆਦਾ ਤਾਂ ਨਹੀਂ ਕਹਿ ਸਕਦੇ ਕਿਉਂਕਿ ਮੈਂ ਸਿੱਖਣਾ ਲੇਟ ਸ਼ੁਰੂ ਕੀਤਾ ਗ੍ਰੈਜੂਏਸ਼ਨ ਤੋਂ ਬਾਅਦ।
ਹੂੰ ਹੂੰ ਹੂੰ
ਮਤਲਬ ਗ੍ਰੈਜੂਏਸ਼ਨ ਦੇ ਵਿੱਚ ਜਦੋਂ ਆਇਆ, ਐਜ਼ ਐਨ ਸਬਜੈਕਟ ਹੀ ਸਿੱਖਿਆ ਮੈਂ।
ਹੂੰ
ਪਰਟੀਕੂਲਰ ਵੀ ਇੱਕ ਹੁੰਦਾ ਗੁਰੂ ਕੋਲ ਰਹਿ ਕੇ, ਮਤਲਬ ਗੁਰੂ ਸ਼ਿਸ਼ਿਆ ਪਰੰਪਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਤਰੀਕੇ ਨਾਲ ਸਿੱਖਣ ਦਾ ਮੌਕਾ ਮੈਨੂੰ ਇੱਕ ਵਾਰੀ ਮੈਂ ਕਲਕੱਤਾ ਗਿਆ ਸੀਗਾ, ਪਰ ਉੱਥੇ ਮੈਂ ਕੋਈ 1 ਮੰਥ ਹੀ ਰਿਹਾ ਮੈਂ।
ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਅਗਰ ਤੂੰ ਜ਼ਿਆਦਾ ਕਲਾਸੀਕਲ ਸਿੱਖੇਗਾ ਤੇ ਫਿਰ ਤੂੰ ਰਾਗ ਹੀ ਗਾਏਗਾ, ਫਿਰ ਤੂੰ ਕਮਰਸ਼ੀਅਲ ਕੰਮ ਨਹੀਂ ਕਰ ਸਕਦਾ।
ਹੂੰ ਹਾਂ,
ਤੇ ਫਿਰ ਉਸ ਤੋਂ ਬਾਅਦ ਭਾਜੀ ਫਿਰ ਮੈਂ ਜਿੱਦਾਂ ਪ੍ਰੋਗਰਾਮਸ ਵਗੈਰਾ ਜ਼ਿਆਦਾ ਕਰਨੇ ਸ਼ੁਰੂ ਕੀਤੇ, ਸ਼ੋਜ਼ ਵਗੈਰਾ ਜ਼ਿਆਦਾ ਸ਼ੁਰੂ ਕਰਨੇ ਕੀਤੇ।
ਹੂੰ। ਅੱਛਾ, ਤੁਸੀਂ ਆਪਦੇ ਸ਼ੋਅ ਆਪ ਕਰਦੇ ਰਹੇ?
ਹਾਂਜੀ, ਮੈਂ 10-15 ਸਾਲ ਤੋਂ ਪਰਫਾਰਮ ਕਰਦਾ ਰਿਹਾ ਇੰਡੀਆ ਦੇ ਵਿੱਚ, ਤੇ ਹੁਣ ਇੱਥੇ ਆ ਕੇ ਵੀ ਭਾਜੀ ਸ਼ੁਰੂ ਕੀਤਾ ਕੰਮ ਕਰਨਾ।
ਹੂੰ ਹੂੰ। ਕਿਉਂਕਿ ਇੰਡੀਅਨ ਆਈਡਲ ਦੇ ਵਿੱਚ ਕਈ ਐਸੇ ਵਧੀਆ ਸਿੰਗਰ ਦੇਖੇ ਨੇ ਉਹ ਜਿਹੜੇ ਕਹਿੰਦੇ ਅਸੀਂ ਬਿਲਕੁਲ ਨਹੀਂ ਸਿੱਖਿਆ, ਪਰ ਉਹਨਾਂ ਨੇ ਰੇਡੀਓ ਟੀਵੀ ਦੇ ਉੱਤੇ ਜਿਹੜੇ ਗਾਇਕ ਗੀਤ ਸੁਣਦੇ ਸੀਗੇ, ਉਹਨਾਂ ਤੋਂ ਹੀ ਆਪਦਾ ਰਿਆਜ਼ ਕਰ ਕਰਕੇ ਉਹਨਾਂ ਨੇ, ਕਿਉਂਕਿ ਉਹ ਸਾਰੇ ਰਾਗ ਦੇ ਵਿੱਚ ਹੀ ਹੁੰਦੇ ਨੇ।
ਹਾਂਜੀ। ਜੀ। ਹੂੰ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਤਾਂ ਸੋ ਇਸ ਤਰ੍ਹਾਂ ਤੁਸੀਂ ਵੀ ਮੇਰਾ ਖਿਆਲ ਆ ਸੁਣਨ ਵਾਲਾ ਜਿਹੜਾ ਤੁਹਾਡਾ ਕੰਨ ਸੀ, ਉਹੀ ਤੁਹਾਡਾ ਗੁਰੂ ਬਣ ਗਿਆ।
ਹਾਂਜੀ। ਬਿਲਕੁਲ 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 ਭਾਜੀ, ਮੈਂ YouTube ਤੋਂ ਬਹੁਤ, ਮੈਂ ਸਟਿਲ ਹੁਣ ਵੀ ਬਹੁਤ ਸਿੱਖਦਾ YouTube ਤੇ।
ਹੂੰ
ਮੈਂ ਜਿੱਦਾਂ ਤਬਲਾ ਵੀ ਮੇਰਾ ਇੰਟਰਸਟ ਹੈ ਤਬਲੇ ਦੇ ਵਿੱਚ ਵੀ, ਜਿੱਦਾਂ ਰਿਦਮ ਦਾ ਕੋਈ ਵੀ ਇੰਸਟਰੂਮੈਂਟਸ ਹੋ ਗਿਆ, ਗਿਟਾਰ ਹੋ ਗਿਆ, ਤਬਲਾ ਹੋ ਗਿਆ।
ਹੂੰ। ਸਾਰੇ ਇੰਸਟਰੂਮੈਂਟ ਵਜਾ ਲੈਂਦੇ ਹੋ?
ਮੈਂ ਹਾਂਜੀ, ਮੈਂ ਮਤਲਬ ਸੁਣ ਕੇ ਹੀ ਉਹਨਾਂ ਨੂੰ ਪਲੇ ਕਰਨ ਦੀ ਕੋਸ਼ਿਸ਼ ਕਰਦਾ। ਹਾਂਜੀ, ਹਾਰਮੋਨੀਅਮ ਵੀ ਪਲੇ ਕਰ ਲੈਣਾ, ਹਾਂਜੀ, ਮੈਂ ਤਬਲਾ ਵੀ ਕਰ ਲੈਣਾ, ਗਿਟਾਰ ਵੀ ਕਰ ਲੈਣਾ ਜੀ।
ਹਾਰਮੋਨੀਅਮ ਵਜਾ ਲੈਂਦੇ ਹੋ? ਅੱਛਾ।
ਤੇ ਮਤਲਬ ਇਹ ਹੈ ਕਿ ਸਿੱਖਿਆ ਇਹ ਜਦੋਂ ਮੇਰੀ ਕਲਾਸ ਲੱਗਣੀ ਸ਼ੁਰੂ ਹੋਈ ਤੇ ਮੇਰੇ ਸਰ ਜਿਹੜੇ ਡਾਕਟਰ ਮਨੀਸ਼ ਕੁਮਾਰ ਜੀ, ਅਸਿਸਟੈਂਟ ਪ੍ਰੋਫੈਸਰ ਉੱਥੇ ਯੂਨੀਵਰਸਿਟੀ ਦੇ ਵਿੱਚ, ਜਿਨ੍ਹਾਂ ਕੋਲ ਮੈਂ ਸਿੱਖਿਆ, ਮਤਲਬ ਜਿਨ੍ਹਾਂ ਕੋਲ ਮੇਰੀ ਕਲਾਸ ਲੱਗਦੀ ਸੀ।
ਹੂੰ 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 ਹੂੰ। ਹਾਂਜੀ।
ਬਟ ਸਾਡੀ ਜਿਹੜੀ ਕਲਾਸ ਲੱਗਦੀ ਸੀ ਉਹ ਐਜ਼ ਐਨ ਗੁਰੂ ਸ਼ਿਸ਼ਿਆ ਪਰੰਪਰਾ ਦੇ ਤਰੀਕੇ ਨਾਲ ਹੀ ਲੱਗਦੀ ਸੀ। ਅਸੀਂ 2-3 ਸਟੂਡੈਂਟ ਸੀਗੇ ਜਿਹੜੇ ਕਿ ਸੀਰੀਅਸਲੀ ਕਰਦੇ ਸੀ ਕੰਮ, ਬਾਕੀ ਤਾਂ ਸਭ ਆਉਂਦੇ ਸੀ ਰੋਜ਼ ਗਾਰਡਨ ਤੇ ਗੇੜੀਆਂ ਲਾ ਕੇ ਚਲੇ ਜਾਂਦੇ ਸੀ।
ਹਾਂ ਹਾਂ। ਉਹਨਾਂ ਪੀਰੀਅਡ ਲਵਾਉਣਾ ਉਹਨਾਂ ਦਾ।
ਹਾਂਜੀ।
ਹਾਂ।
ਬਟ ਇਹ ਹੈ ਕਿ ਅਸੀਂ ਪਾਗਲ ਸੀਗੇ, ਮੈਂ ਤੇ ਇੱਕ ਮੇਰਾ ਨਾਲ ਫਰੈਂਡ ਸੀਗਾ, ਉਹ ਸੀਗਾ ਕਰਨਾਲ ਦੇ ਲਾਗੇ ਪਿੰਡ ਹੈ ਇੱਕ ਗਰੌਂਡਾ, ਘਰੌਂਡੇ ਦਾ ਸੀਗਾ ਮੁੰਡਾ ਉਹ, ਤੇ ਉਹ ਮੇਰੇ ਨਾਲ ਉਹ ਹੀ ਬਹਿੰਦਾ ਹੁੰਦਾ ਸੀ।
ਹੂੰ। ਅੱਛਾ। ਹੂੰ
ਸਾਨੂੰ ਤਾਂ ਪਤਾ ਨਹੀਂ ਲੱਗਦਾ ਸੀ 9 ਵਜੇ ਆਪਾਂ ਸਟਾਰਟ ਕਰਨਾ ਤੇ 4-5 ਕਦੋਂ ਵੱਜ ਗਏ।
ਹੂੰ ਹੂੰ
ਅਸੀਂ ਉਹ ਮੈਨੂਅਲ ਇੱਕ ਤਾਨਪੁਰਾ ਹੁੰਦਾ ਹੈ ਤੇ ਜਿਹਨੂੰ ਟਿਊਨ ਕਰਕੇ ਤੇ ਉਹ ਸੁਰ, ਉਹਦਾ ਸੁਰ ਲੈਣਾ ਪੈਂਦਾ, ਜਿੱਦਾਂ ਸੁਰ ਲੈ ਕੇ ਉਹਦੇ ਤੇ ਫਿਰ ਆਪਾਂ ਪ੍ਰੈਕਟਿਸ ਕਰਦੇ ਸੀ।
ਹੂੰ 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 ਹੂੰ
ਮਤਲਬ ਪੈਸ਼ਨੇਟ ਬਹੁਤ ਜ਼ਿਆਦਾ ਸੀਗੇ ਉਸ ਟਾਈਮ, ਜ਼ਿਆਦਾ ਪੈਸ਼ਨ ਸੀਗਾ। ਅੱਜ ਵੀ ਉਹ ਇਸ ਟਾਈਮ ਵੀ ਹੈਗਾ ਪੈਸ਼ਨ, ਬਟ ਜਦੋਂ ਤੁਸੀਂ ਐਜ਼ ਐਨ ਇੱਕ ਮਾਈਨਰ ਏਜ ਦੇ ਵਿੱਚ ਹੁੰਦੇ ਹੋ ਨਾ, ਉਸ ਟਾਈਮ ਜਦੋਂ ਜਿਸ ਲਾਈਨ ਦੇ ਵਿੱਚ ਤੁਸੀਂ ਪੈ ਜਾਂਦੇ ਹੋ, ਰਾਈਟ, ਤੇ ਉਦੋਂ ਫਿਰ ਤੁਹਾਨੂੰ ਲੱਗਦਾ ਕਿ ਬਹੁਤ ਵਧੀਆ ਢੰਗ ਨਾਲ ਤੁਸੀਂ।
ਇਹ ਪੈਸ਼ਨ is good. Passion ਤੋਂ ਬਿਨਾਂ ਤਾਂ ਕਿਸੇ ਵੀ ਕਲਾ ਦੇ ਵਿੱਚ, ਖੇਤਰ ਦੇ ਵਿੱਚ ਤੁਸੀਂ ਨਹੀਂ ਜਾ ਸਕਦੇ।
ਹਾਂ, ਹਾਂਜੀ ਹਾਂਜੀ, ਸੋ
ਇਹਨੂੰ ਜਨੂੰਨ ਦੀ ਹੱਦ ਤੱਕ ਜਿਸ ਦੇ ਅੰਦਰ ਇਹ ਆ ਜਾਂਦਾ ਨਾ, ਉਹੀ ਬੰਦਾ ਫਿਰ ਕੁਛ ਨਾ ਕੁਛ ਕਰ ਗੁਜ਼ਰਦਾ ਹੈਗਾ।
ਬਿਲਕੁਲ ਜੀ, ਬਿਲਕੁਲ ਭਾਜੀ।
ਇਹ ਮੈਨੂੰ ਚੰਗਾ ਲੱਗਿਆ ਵੀ ਤੁਹਾਨੂੰ ਪੈਸ਼ਨ ਇਸ ਚੀਜ਼ ਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ।
ਤੇ ਫਿਰ ਤੁਸੀਂ ਜਿਵੇਂ ਵਿੱਦਿਆ ਤੁਸੀਂ ਦੱਸਿਆ ਵੀ ਕਾਲਜ ਦੇ ਵਿੱਚ, ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਹਾਸਲ ਕਰੀ ਆ, ਤੇ ਉਸ ਤੋਂ ਬਾਅਦ ਤੁਸੀਂ ਤਾਂ ਆਲਰੇਡੀ ਮਤਲਬ ਵੱਡੇ ਮੰਚ ਦੇ ਉੱਤੇ ਕੰਪੀਟੀਸ਼ਨਾਂ ਦੇ ਵਿੱਚ ਵੀ ਜਾ ਚੁੱਕੇ ਹੋ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂਜੀ ਹਾਂਜੀ ਹਾਂਜੀ। ਕੰਪੀਟੀਸ਼ਨ ਤਾਂ ਇੱਦਾਂ ਸੀਗਾ ਭਾਜੀ, ਮੈਂ ਸਭ ਤੋਂ ਪਹਿਲੇ ਇੱਕ ਸੰਗਮ ਕਲਾ ਗਰੁੱਪ ਦਾ ਇੱਕ ਪ੍ਰੋਗਰਾਮ ਹੁੰਦਾ ਸੀ, ਦਿੱਲੀ ਦੀ ਉਹ ਔਰਗਨਾਈਜੇਸ਼ਨ ਹੈ, ਅਤੇ ਉਹਨਾਂ ਦਾ ਇੱਕ GIMT college ਕਰਕੇ ਕਨੀਪਲਾ ਸਾਡੇ ਲਾਗੇ ਇੱਕ ਪਿੰਡ ਪੈਂਦਾ, ਉੱਥੇ ਉਹਨਾਂ ਦਾ ਕੰਪੀਟੀਸ਼ਨ ਹੋਇਆ ਸੀ।
ਹੂੰ ਹੂੰ ਹੂੰ
ਫਸਟ ਟਾਈਮ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਇੱਦਾਂ ਕੰਪੀਟੀਸ਼ਨ ਦੇ ਵਿੱਚ ਵੀ ਤੁਸੀਂ ਪਾਰਟੀਸਪੇਟ ਕਰ ਸਕਦੇ ਹੋ, ਕਿਉਂਕਿ ਮੈਂ ਪਿੰਡ ਤੋਂ ਬਿਲੋਂਗ ਕਰਦਾ ਸੀ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ ਇਸ ਬਾਰੇ।
ਹੂੰ ਹੂੰ ਹੂੰ
ਬਟ ਇਹ ਹੈ ਕਿ ਮੈਨੂੰ ਕਿਸੇ ਨੇ ਦੱਸਿਆ, ਮਤਲਬ ਉਹ ਮੇਰੇ ਟੀਚਰ ਹੀ ਸੀਗੇ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਹਾਂ ਵੀ ਤੂੰ ਇੱਕ ਵਾਰੀ ਕਰਕੇ ਦੇਖ, ਕੀ ਪਤਾ ਤੇਰਾ ਲੱਕ ਕੰਮ ਕਰ ਜੇ।
ਹੂੰ ਹੂੰ ਹੂੰ, ਬਿਲਕੁਲ।
ਅਤੇ ਮੈਂ ਭਾਜੀ ਫਿਰ ਉਸ ਟਾਈਮ ਕੁਛ ਗਾਣੇ ਤਿਆਰ ਕੀਤੇ ਜਿਹੜੇ ਮੈਨੂੰ ਵਧੀਆ ਲੱਗਦੇ ਸੀ, ਕਿਉਂਕਿ ਮੈਂ ਸੁਣਦਾ ਸੀ ਬਹੁਤ ਜ਼ਿਆਦਾ, ਸੁਣ ਕੇ ਮੈਨੂੰ ਕਰੇਜ਼ ਸੀਗਾ ਬਹੁਤ, ਸੁਣ ਕੇ ਮੈਂ ਚੀਜ਼ਾਂ ਨੂੰ ਐਨਾਲਾਈਜ਼ ਕਰਦਾ ਸੀ, ਫਿਰ ਮੈਂ ਉਹਨਾਂ ਨੂੰ ਉੱਦਾਂ ਹੀ ਕਰਨ ਦੀ ਕੋਸ਼ਿਸ਼ ਕਰਦਾ ਸੀ।
ਹਾਂ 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 ਹਾਂ
ਕਿਉਂਕਿ ਜਦੋਂ ਛੋਟਾ ਹੁੰਦਾ ਨਾ, ਆਪਾਂ ਛੋਟੇ ਹੁੰਦੇ ਹਾਂ ਜਦੋਂ, ਆਪਾਂ ਓਬਜ਼ਰਵ ਕਰਦੇ ਹਾਂ ਹਰ ਚੀਜ਼ ਨੂੰ।
ਹਾਂ
ਅਤੇ ਫਿਰ ਮੈਂ ਸੁਣ ਸੁਣ ਕੇ ਸਿੱਖਿਆ।
ਹਾਂ
ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਕਿ ਮੈਂ ਠੀਕ ਕਰ ਰਿਹਾ, ਫਿਰ ਮੈਂ ਆਡੀਸ਼ਨ ਦਿੱਤਾ ਭਾਜੀ ਉਹਦਾ, ਆਡੀਸ਼ਨ ਦਿੱਤਾ ਆਪਣਾ ਸੰਗਮ ਕਲਾ ਗਰੁੱਪ ਦਾ, ਉਹਦੇ 'ਚ ਫਿਰ ਮੈਂ ਫਸਟ ਰਾਊਂਡ 'ਚ ਸਿਲੈਕਟ ਹੋਇਆ।
ਹਾਂ ਹਾਂ
ਉਸ ਤੋਂ ਬਾਅਦ ਫਿਰ ਉਹਨਾਂ ਨੇ ਨੈਕਸਟ ਰਾਊਂਡ ਲਈ ਮੈਨੂੰ ਕਾਲ ਕੀਤੀ, Then ਕਰਦੇ ਕਰਦੇ ਮੈਂ ਨੈਸ਼ਨਲ ਤੱਕ ਪਹੁੰਚ ਗਿਆ ਭਾਜੀ।
ਹਾਂ ਹਾਂ।
ਫਿਰ ਉਹ ਮੈਂ ਨੈਸ਼ਨਲ ਵਿਨ ਕੀਤਾ ਸੀ ਭਾਜੀ।
Very good, very good.
ਹਾਂਜੀ ਹਾਂਜੀ ਭਾਜੀ।
ਮੈਂ ਦੂਰਦਰਸ਼ਨ ਤੇ ਵੀ ਕਿਸੇ ਕੰਪੀਟੀਸ਼ਨ ਗਏ ਹੋ ਜਾਂ?
ਨਹੀਂ, ਦੂਰਦਰਸ਼ਨ 'ਤੇ ਹਾਂਜੀ, DD national 'ਤੇ ਇੱਕ ਪ੍ਰੋਗਰਾਮ ਆਉਂਦਾ ਸੀ ਭਾਰਤ ਕੀ ਸ਼ਾਨ।
ਹਾਂ, ਉਹਦੇ
ਹਾਂਜੀ, ਉਹਦੇ 'ਚ ਮੈਂ ਮਤਲਬ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਸੀ, ਹਰਿਆਣਾ ਨੂੰ, ਅਤੇ ਆਲ ਓਵਰ ਇੰਡੀਆ ਦੇ ਵਿੱਚ ਮੈਂ ਟੋਪ 18 ਦੇ ਵਿੱਚ ਸੀਗਾ ਭਾਜੀ ਉਹ 'ਚ।
ਮੇਰਾ ਖਿਆਲ ਹੈ ਜਦੋਂ ਤੁਸੀਂ ਇਸ ਤਰ੍ਹਾਂ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਂਦੇ ਹੋ, ਉੱਥੇ ਦੂਸਰੇ ਕਿਉਂਕਿ ਕੰਪੀਟੀਸ਼ਨ ਜਿਹੜਾ ਪੋਜ਼ੀਟਿਵ ਕੰਪੀਟੀਸ਼ਨ ਆ ਨਾ, ਉਹਦੇ ਵਿੱਚੋਂ ਬੜਾ ਕੁਝ ਤੁਸੀਂ ਗੇਨ ਕਰਦੇ ਹੋ।
ਜੀ ਹਾਂਜੀ,
ਜਿਹੜੇ ਨਾਲ ਤੁਹਾਡੇ ਮੁਕਾਬਲੇ ਤੇ ਆਏ ਹੋਏ ਨੇ, ਤੁਸੀਂ ਉਹਨਾਂ ਨੂੰ ਬੈਟਰ ਹੋਣਾ ਚਾਹੁੰਦੇ ਹੋ, ਮਤਲਬ ਉਹ ਜੇ ਉਹ ਕੁਝ ਕਰਿਆ ਤੇ ਉਦੋਂ ਹੋਰ ਵੀ ਅੱਗੇ ਅੱਗੇ ਜਾਣਾ ਚਾਹੁੰਦੇ ਹੋ।
ਬਿਲਕੁਲ ਬਿਲਕੁਲ, ਡੈਫੀਨੇਟਲੀ ਭਾਜੀ। ਮੈਂ ਜਦੋਂ ਫਸਟ ਟਾਈਮ ਜਦੋਂ ਮੈਂ ਸੰਗਮ ਕਲਾ ਗਰੁੱਪ 'ਚ ਪਾਰਟੀਸਪੇਟ ਕੀਤਾ, ਉੱਥੋਂ ਸਿੱਖਿਆ ਮੈਂ ਕੁਝ ਚੀਜ਼ਾਂ ਓਬਜ਼ਰਵ ਕੀਤੀਆਂ, ਬਟ ਜਦੋਂ ਮੈਂ ਬੰਬੇ ਗਿਆ ਨਾ, ਬੰਬੇ ਮੈਂ ਬਹੁਤ ਕੁਝ ਸਿੱਖਿਆ ਭਾਜੀ।
ਹੂੰ
ਜਦੋਂ ਮੇਰਾ ਸਿਲੈਕਸ਼ਨ ਮਤਲਬ ਭਾਰਤ ਕੀ ਸ਼ਾਨ 'ਚ ਹੋਇਆ ਜਾਂ ਫਿਰ ਉਸ ਤੋਂ ਬਾਅਦ ਇੰਡੀਅਨ ਆਈਡਲ 'ਚ ਹੋਇਆ, ਉੱਥੇ ਇੰਨੀਆਂ ਕੁ ਚੀਜ਼ਾਂ ਸਿੱਖੀਆਂ, ਕਿਉਂਕਿ ਉਸ ਤੋਂ ਪਹਿਲੇ ਮੈਂ ਇਕੱਲਾ ਪੰਜਾਬੀ ਹੀ ਗਾਉਂਦਾ ਸੀ।
ਹੂੰ ਹੂੰ
ਮਤਲਬ ਮੈਂ ਜਿਹੜੀਆਂ ਗੱਲਾਂ ਜੋ ਸੁਣਨਾ ਮੈਂ, ਮੇਰਾ ਇੰਟਰਸਟ, ਕਿਉਂਕਿ ਘਰ ਦਾ ਮਾਹੌਲ ਪੰਜਾਬੀ, ਆਪਾਂ ਪੰਜਾਬੀ ਗਾਣੇ ਸੁਣਦੇ ਸਾਂ, ਹੈ ਨਾ, ਸਰਦੂਲ ਸਾਹਿਬ ਦੇ ਗਾਣੇ ਸੁਣਦੇ ਸੀ, ਸਾਬਰ ਕੋਟੀ ਦੇ ਗਾਣੇ ਸੁਣਦੇ ਸੀ ਉਸ ਟਾਈਮ, ਜਦੋਂ ਮੇਰਾ ਮਤਲਬ 92 93 ਦਾ ਬਰਥ, ਹੈ ਨਾ, ਅਤੇ ਉਸ ਦੌਰ ਦੇ ਜਿਹੜੇ ਗਾਣੇ ਸੀ ਆਪਾਂ ਉਸ ਟਾਈਮ ਹਿੱਟ ਸੀ ਜਿਹੜੇ, ਉਹ ਸੁਣਦੇ ਸੀਗੇ।
ਹੂੰ। ਪੰਜਾਬੀ ਆਪਣੇ ਤੋਂ। ਹੂੰ ਹਾਂ, ਕਿਆ ਬਾਤ ਹੈ। ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਂ ਬੰਬੇ ਗਿਆ, ਬੰਬੇ ਜਾ ਕੇ ਉੱਥੇ ਡਿਮਾਂਡ ਹੈਗੀ ਵਰਸਟਾਈਲ ਬੰਦੇ ਦੀ, ਵੀ ਜਿਹੜਾ ਬੰਦਾ ਕ੍ਰੀਏਟਿਵ ਹੋਵੇ ਤੇ ਜਿਹੜਾ ਬੰਦਾ ਗੁੱਡ ਲੁਕਿੰਗ ਵੀ ਹੋਵੇ, ਪਲੱਸ ਉਹਨੂੰ ਜਿਹੜਾ ਦੇ ਮਤਲਬ ਜੋ ਵੀ ਗਾਣਾ ਦਿੱਤਾ ਜਾਵੇ ਨਾ ਉਹਨੂੰ, ਉਹ ਆਪਣਾ ਬਣਾ ਕੇ ਉਹਨੇ ਮਤਲਬ ਗਾਵੇ, ਉਹਨੂੰ ਲੱਗੇ ਕਿ ਹਾਂ ਯਾਰ ਇਹ ਮੇਰੇ ਲਈ ਬਣੀ ਕੰਪੋਜੀਸ਼ਨ, ਰਾਈਟ।
ਹੂੰ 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 ਹੂੰ
ਹਿੰਦੀ ਚਾਹੇ ਕਲਾਸੀਕਲ ਹੋਵੇ, ਚਾਹੇ ਗਜ਼ਲ ਹੋਵੇ, ਚਾਹੇ ਸੂਫੀ ਹੋਵੇ, ਕੋਈ ਵੀ ਜਨਰ ਹੋਵੇ, ਉਹਨਾਂ ਨੂੰ ਵਰਸਟਾਈਲ ਬੰਦਾ ਚਾਹੀਦਾ।
ਹੂੰ। ਵਰਸਟਾਈਲ। ਔਰ ਅੱਜ ਪੁਰਾਣਾ ਸਮਾਂ ਹੁੰਦਾ ਸੀ ਜਦੋਂ ਗਾਇਕੀ ਹੀ ਸਿਰਫ ਪ੍ਰਧਾਨ ਹੁੰਦੀ ਸੀ, ਅੱਜ ਕੱਲ੍ਹ ਪਰਫਾਰਮਰ ਵੀ ਮੰਗਦੇ ਆ ਉਹ।
ਬਿਲਕੁਲ ਬਿਲਕੁਲ
ਗਾਇਕ ਦੇ ਨਾਲ ਨਾਲ ਉਹ ਬੰਦਾ ਪਰਫਾਰਮਰ ਹੋਣਾ ਵੀ ਚਾਹੀਦਾ ਹੈਗਾ।
ਬਿਲਕੁਲ ਬਿਲਕੁਲ ਭਾਜੀ, ਮੈਂ ਕਹਿੰਦਾ ਅੱਜ ਕੱਲ੍ਹ ਗਾਇਕੀ ਦੇ ਮੁਕਾਬਲੇ ਪਰਫਾਰਮਰ ਹੋਣਾ ਜ਼ਿਆਦਾ ਜ਼ਰੂਰੀ ਹੈ।
ਸੋ ਹਾਂ, ਜ਼ਿਆਦਾ ਜ਼ਰੂਰੀ ਪਹਿਲੀ ਗੱਲ।
ਪਹਿਲੇ ਗਾਇਕੀ ਚਾਹੇ ਤੁਹਾਡੇ ਕੋਲ ਘੱਟ ਵੀ ਹੋਵੇ, ਬਟ ਤੁਸੀਂ ਪਰਫਾਰਮਰ ਹੋਣੇ ਚਾਹੀਦੇ ਆ।
ਹਾਂ, ਪਰਫਾਰਮਰ ਬਹੁਤ ਜ਼ਰੂਰੀ ਆ।
ਹਾਂਜੀ
ਔਰ ਜਿਵੇਂ ਹੁਣ ਤੁਸੀਂ ਬੰਬੇ ਗਏ ਤਾਂ ਗਾਇਕੀ ਤਾਂ ਤੁਸੀਂ ਸਿੱਖੀ, ਉਹਦੇ ਨਾਲ ਨਾਲ ਤੁਹਾਨੂੰ ਜਿਉਣਾ ਵੀ ਸਿੱਖਣਾ ਆਇਆ, ਜ਼ਿੰਦਗੀ ਦੀਆਂ ਟੱਕਰਾਂ ਵੀ ਖਾਧੀਆਂ।
ਜੀ, ਬਿਲਕੁਲ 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 ਭਾਜੀ, ਟੱਕਰਾਂ ਤੇ ਇੰਨੀਆਂ ਖਾਧੀਆਂ ਨੇ, ਬਸ ਖਾ ਹੀ ਰਹੇ ਹਾਂ ਟੱਕਰਾਂ। ਹੁਣ ਟੱਕਰਾਂ ਖਾ ਕੇ ਇੱਥੇ ਤੱਕ ਪਹੁੰਚੇ ਆ। ਤੇ ਮਤਲਬ ਇਹ ਹੈ ਕਿ ਮੈਂ ਬੜਾ ਭਾਗਾਂ ਵਾਲਾ ਮੰਨਦਾ ਕਿ ਅੱਜ ਤੁਹਾਡੇ ਸਾਹਮਣੇ ਬੈਠਾ ਹਾਂ ਨਾ, ਤੇ ਇਹ ਟੱਕਰਾਂ ਖਾ ਕੇ, ਮਤਲਬ ਟੱਕਰਾਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਸਟਰਗਲ ਕਹਿ ਸਕਦੇ ਹਾਂ, ਇੱਕ ਸਟੈਪ ਹੈ ਆਪਣਾ, ਹਨਾ, ਵੀ ਇੱਕ ਜ਼ਿੰਦਗੀ ਦਾ ਇੱਕ ਤੁਹਾਡੇ ਕੋਲ ਸਟੋਰੀ ਵੀ ਹੋਣੀ ਚਾਹੀਦੀ ਹੈ।
ਹੂੰ ਹੂੰ। ਨਹੀਂ ਇਹ ਹਾਂ ਬਿਲਕੁਲ ਉਹਨੂੰ।
ਜੇ ਅੱਜ ਕੁਝ ਗੱਲਾਂ ਆਪਾਂ ਕਰ ਰਹੇ ਹਾਂ, ਉਹ ਆਪਣਾ ਜ਼ਿੰਦਗੀ ਦਾ ਜਿੰਨਾ ਵੀ ਟਾਈਮ ਬੀਤਿਆ ਉਹ ਆਪਾਂ ਗੁਜ਼ਾਰਿਆ, ਤੇ ਤਾਂ ਆਪਾਂ ਸਟੋਰੀ ਸਾਡੇ ਕੋਲ ਹੈਗੀ, ਆਪਾਂ ਗੱਲ ਕਰ ਰਹੇ ਹਾਂ ਉਸ ਬਾਰੇ।
ਹੂੰ। ਬਿਲਕੁਲ, ਜਿਹੜੇ ਸਟਰਗਲ ਆ, ਜਿਹੜੇ ਟੱਕਰਾਂ ਮਾਰਨੀਆਂ, ਉਹਦੇ ਵਿੱਚੋਂ ਬੰਦਾ ਤਰਾਸ਼ਿਆ ਜਾਂਦਾ ਹੈਗਾ।
ਹਾਂਜੀ ਜੀ,
ਜੇ ਤੁਹਾਨੂੰ ਸੋਨੇ ਦੀ ਥਾਲੀ 'ਚ ਪਹਿਲਾਂ ਹੀ ਪਰੋਸ ਕੇ ਰੱਖਦੇ ਹੋ, ਬੰਦਾ ਅੱਗੇ ਨਹੀਂ ਵੱਧਦਾ ਹੈਗਾ।
ਬਿਲਕੁਲ ਸਹੀ ਗੱਲ ਹੈ,
ਇਹੀ ਚੀਜ਼ਾਂ ਤੁਹਾਨੂੰ ਅੱਗੇ ਤੋਰਦੀਆਂ ਨੇ।
ਬਿਲਕੁਲ ਭਾਜੀ।
ਬਾਕੀ ਤੁਸੀਂ ਜਿਵੇਂ ਹੁਣ ਤੁਸੀਂ ਸੰਗੀਤ ਵੀ ਸਿੱਖਿਆ, ਜਦੋਂ ਤੁਸੀਂ ਪਹਿਲਾਂ ਗਾਉਂਦੇ ਹੁੰਦੇ ਸੀ ਫਿਰ ਇਹ ਪਰਫਾਰਮ ਕਰਦੇ ਸੀ ਸਟੇਜਾਂ ਦੇ ਉੱਤੇ ਜਾ ਕੇ, ਅਖਾੜੇ ਵੀ ਲਾਏ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੋਰਾਂ ਸਿੰਗਰਾਂ ਦੇ ਗਾਏ ਹੋਏ ਗੀਤ ਹੀ ਗਾਉਂਦੇ ਸੀ ਜਾਂ ਕੋਈ ਆਪਦੇ ਵੀ ਤਿਆਰ ਕਰੇ ਹੋਏ ਸੀ?
ਮੈਂ ਪਹਿਲੇ ਤਾਂ ਭਾਜੀ ਦੂਜੇ ਸਿੰਗਰਾਂ ਦੇ ਹੀ ਗਾਣੇ ਗਾਉਂਦਾ ਸੀ, ਮਤਲਬ ਸਟਿਲ ਹੁਣ ਵੀ ਗਾ ਲੈਂਦੇ ਹਾਂ ਕਈ ਵਾਰੀ, ਬਟ ਇਹ ਹੈ ਕਿ ਜਦੋਂ ਹਾਂਜੀ ਹਾਂਜੀ ਸਾਰੇ ਗਾਉਂਦੇ ਆ ਹਨਾ ਭਾਜੀ, ਬਟ ਇਹ ਕਿਉਂਕਿ ਕਮਰਸ਼ੀਅਲੀ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਆਡੀਅੰਸ ਦੇ ਸਾਹਮਣੇ ਪਰਫਾਰਮ ਕਰਦੇ ਹੋ, ਲੋਕਾਂ ਨੇ ਉਹੀ ਗਾਣੇ ਸੁਣਨੇ ਹੁੰਦੇ ਆ ਜਿਹੜੇ ਉਹਨਾਂ ਨੇ ਪਹਿਲੇ ਸੁਣੇ ਹੁੰਦੇ ਆ, ਜਿਹੜੇ ਉਹਨਾਂ ਨੂੰ ਵਧੀਆ ਲੱਗਦੇ ਆ।
ਹੂੰ ਹੂੰ। ਉਹ ਤਾਂ ਵੱਡੇ ਵੱਡੇ ਸਿੰਗਰ ਵੀ ਗਾਉਂਦੇ ਆ। ਹਾਂ। ਹੂੰ ਹੂੰ। ਬਿਲਕੁਲ ਬਿਲਕੁਲ।
ਸੋ ਆਪਾਂ ਨੂੰ ਬੀਇੰਗ ਏ ਪਰਫਾਰਮਰ ਆਪਾਂ ਨੂੰ ਵੀ ਇਹ ਚੀਜ਼ ਧਿਆਨ ਰੱਖਣੀ ਪੈਂਦੀ ਹੈ ਕਿ ਜਦੋਂ ਆਪਾਂ ਪਰਫਾਰਮ ਕਰਦੇ ਹਾਂ ਤੇ ਆਪਾਂ ਨੂੰ ਆਡੀਅੰਸ ਦਾ ਰੁਝਾਨ ਜਿਹੜਾ ਉਹ ਵੀ ਦੇਖਣਾ ਪੈਂਦਾ ਕਿ ਉੱਥੇ ਦਾ ਕੀ ਐਟਮੋਸਫੇਅਰ ਹੈ, ਕੀ ਮਾਹੌਲ ਹੈ ਉੱਧਰ ਦਾ, ਤੇ ਕਿਹੜੀ ਚੀਜ਼ ਆਪਾਂ ਇੱਥੇ ਪਰਫਾਰਮ ਕਰਾਂਗੇ ਜਿਹੜੀ ਹਿੱਟ ਜਾਊਗੀ, ਕਿਉਂਕਿ ਅਗਰ ਆਪਾਂ ਵਧੀਆ ਪਰਫਾਰਮ ਕਰਾਂਗੇ ਤਾਂ ਹੀ ਪ੍ਰੋਗਰਾਮ ਹਿੱਟ ਹੋਣਾ, ਤਾਂ ਹੀ ਸਕਸੈਸਫੁਲ ਹੋਣਾ।
ਹੂੰ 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 ਹੂੰ। ਤਾਂ ਹੂੰ
ਬਟ ਇਹ ਹੈ ਕਿ ਮੈਂ ਉਹ ਕਰਦਾ ਰਿਹਾ ਹੁਣ ਤੱਕ, ਬਟ ਇਹ ਹੈ ਕਿ ਉਸ ਤੋਂ ਬਾਅਦ ਫਿਰ ਮੈਨੂੰ ਮੌਕਾ ਮਿਲਿਆ, ਫਿਰ ਮੈਂ ਆਪਣਾ ਗਾਣਾ ਵੀ ਰਿਲੀਜ਼ ਕੀਤਾ ਸਪੀਡ ਰੈਕੋਰਡ ਤੋਂ, ਇੱਕ ਮੇਰਾ ਗਾਣਾ ਆਇਆ ਤੇਰਾ ਧੰਨਵਾਦ ਉਹਦਾ ਟਾਈਟਲ ਹੈ।
ਹੂੰ ਹੂੰ।
ਉਸ ਤੋਂ ਬਾਅਦ ਫਿਰ ਇੱਕ ਵਾਈਟ ਹਿੱਲ ਤੋਂ ਕੀਤਾ ਸੀ ਭਾਜੀ, ਬੰਟੀ ਬੈਂਸ ਭਾਜੀ ਨੇ ਲਿਖਿਆ ਸੀ।
ਤੇ ਇਹਦੇ ਧੰਨਵਾਦ ਕਰ ਦਿਓ, ਫਿਰ ਸੁਣਾ ਦਿਓ।
ਹਾਂਜੀ ਹਾਂਜੀ ਬਿਲਕੁਲ ਭਾਜੀ, ਉਹ ਗਾਣਾ ਇੱਦਾਂ ਸੀ ਭਾਜੀ, ਕਿਉਂਕਿ ਉਹ ਮੈਂ ਉਹਦੇ ਬਾਰੇ ਜਸਟ ਇੱਕ ਲਾਈਨ ਕਹਾਂਗਾ।
ਹੂੰ
ਉਹ ਸ਼ੈਰੀ ਭਾਜੀ ਮੇਰੇ ਇੱਕ ਬਹੁਤ ਮਿੱਤਰ ਨੇ ਵਧੀਆ, ਉਹਨਾਂ ਨੇ ਲਿਖਿਆ ਸੀਗਾ ਗਾਣਾ, ਤੇ ਮਤਲਬ ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ ਦਿਲ ਨਾਲੋਂ।
ਹੂੰ
ਤੇ ਆਪਣੀ ਡਿਸਕਸ ਹੋ ਰਹੀ ਸੀ ਇਸ ਗੱਲ ਦੇ ਬਾਰੇ ਹੀ ਕਿ ਧੰਨਵਾਦ ਵੀ ਕੋਈ ਵੀ ਬੰਦਾ ਹੁੰਦਾ ਹੈ ਨਾ, ਤੇ ਕੋਈ ਨਾ ਕੋਈ ਸ਼ਖਸ ਜ਼ਰੂਰ ਹੁੰਦਾ ਉਹਦੀ ਲਾਈਫ 'ਚ ਕਿ ਜਿਹਦਾ ਉਹ ਧੰਨਵਾਦ ਕਰਨਾ ਚਾਹੁੰਦਾ ਹੈ ਕਿ ਯਾਰ ਤੂੰ ਮੇਰੇ ਲਈ ਬੜਾ ਕੁਝ ਕੀਤਾ ਲਾਈਫ 'ਚ, ਰਾਈਟ, ਹੈ ਨਾ?
ਹੂੰ ਕਰਨਾ ਚਾਹੁੰਦਾ, ਪਰ ਅਸੀਂ ਬਹੁਤ ਘੱਟ ਧੰਨਵਾਦ ਕਰਦੇ ਹਾਂ, ਸਹੀ ਕਰਦੇ।
ਆਪਾਂ ਨਹੀਂ ਕਰਦੇ, ਹੈ ਨਾ? ਤਾਂ ਸਾਨੂੰ ਇਹ ਥੋਟ ਆਇਆ ਕਿ ਯਾਰ ਆਪਾਂ ਮਤਲਬ ਇਦਾਂ ਦਾ ਕੁਝ ਕਨਸੈਪਟ ਲਿਖੀਏ, ਮਤਲਬ ਕੁਝ ਕਰੀਏ, ਹਨਾ?
ਪੋਜ਼ਿਟਿਵ ਚੀਜ਼ਾਂ, ਪਿਆਰ ਤਾਂ ਧੰਨਵਾਦ ਕਰਨਾ ਚਾਹੀਦਾ।
ਹਾਂਜੀ। ਬਟ ਇੱਕ ਗੱਲ ਹੋਰ ਹੋਈ ਸੀ, ਜਦੋਂ ਮੇਰਾ ਗਾਣਾ ਰਿਲੀਜ਼ ਹੋਇਆ, ਉਸ ਤੋਂ ਬਾਅਦ ਫਿਰ ਪਰਮੀਸ਼ ਵਰਮਾ ਭਾਜੀ ਦਾ ਗਾਣਾ ਵੀ ਆ ਗਿਆ ਸੀ ਰੋਕੇ ਮੈਂਟਲ ਮੂਵੀ ਦੇ ਵਿੱਚ, ਉਸੇ ਸੇਮ ਮੰਥ ਦੇ ਵਿੱਚ।
ਅੱਛਾ, ਓਕੇ ਓਕੇ,
ਤੇ ਉਹ ਵੀ ਚਲੋ ਸਾਨੂੰ ਵਧੀਆ ਲੱਗਿਆ ਕਿ ਯਾਰ ਕੀ ਪਤਾ ਉਹ ਸਾਡੇ ਗਾਣੇ ਤੋਂ ਇਨਸਪਾਇਰ ਹੋ ਕੇ ਆਇਆ ਹੋਵੇ।
ਨਹੀਂ ਉਹ ਠੀਕ ਹੈ, ਬਿਲਕੁਲ ਬਿਲਕੁਲ।
ਸੋ ਹੈ ਨਾ, ਕਿਉਂਕਿ ਭਾਜੀ ਪਤਾ ਨਹੀਂ ਹੁੰਦਾ ਡਿਜੀਟਲੀ ਤੁਸੀਂ ਕਿੱਥੇ।
ਬਾਕੀ ਜਿਹੜੀ ਤੁਹਾਡੀ ਸੋਚ ਕਿਸੇ ਦੇ ਨਾਲ ਮਿਲ ਜਾਣੀ, ਸੁਰ ਕਿਸੇ ਨਾਲ ਮਿਲ ਜਾਣੀ, ਉਹ ਚੰਗਾ ਸ਼ਗਨ ਹੀ ਹੁੰਦਾ ਹੈਗਾ।
ਜੀ, ਚੰਗਾ ਸ਼ਗਨ ਹੁੰਦਾ। ਸੋ ਆਪਾਂ ਨੂੰ ਜੀ ਮੈਂ ਬਿਲਕੁਲ ਉਹਦੀਆਂ ਦੋ ਲਾਈਨਾਂ ਭਾਜੀ ਸੁਣਾ ਦੇਣਾ ਜ਼ਰੂਰ, ਹੈ ਨਾ?
ਸੁਣਾਓ।
ਉਹ ਗਾਣਾ ਇਦਾਂ ਸੀਗਾ, ਪਿਆਰ ਕਿੰਨਾ ਕਰਦੀ ਚਾਹੁੰਦੀ ਹਾਂ ਦੱਸਣਾ, ਦਿਲ 'ਚ ਵਸਾ ਤੈਨੂੰ ਚਾਹੁੰਦੀ ਹਾਂ ਰੱਖਣਾ। ਪਿਆਰ ਕਿੰਨਾ ਹਾਂ ਕਰਦੀ ਚਾਹੁੰਦੀ ਹਾਂ ਦੱਸਣਾ, ਦਿਲ 'ਚ ਵਸਾ ਤੈਨੂੰ ਚਾਹੁੰਦੀ ਹਾਂ ਰੱਖਣਾ। ਇੱਕ ਮੌਕਾ ਦੇ ਦੇ ਸੋਹਣਿਆ, ਮੌਕਾ ਦੇ ਦੇ ਸੋਹਣਿਆ, ਪਿਆਰ ਜਿਹਾ ਜਤਾਉਣ ਦਾ। ਤੇਰਾ ਧੰਨਵਾਦ ਯਾਰਾ ਜ਼ਿੰਦਗੀ 'ਚ ਆਉਣ ਦਾ, ਤੇਰਾ ਧੰਨਵਾਦ ਯਾਰਾ ਜ਼ਿੰਦਗੀ 'ਚ ਆਉਣ ਦਾ। ਪਿਆਰ ਕਿੰਨਾ ਹਾਂ ਕਰਦੀ ਚਾਹੁੰਦੀ ਹਾਂ ਦੱਸਣਾ, ਦਿਲ 'ਚ ਵਸਾ ਤੈਨੂੰ ਚਾਹੁੰਦੀ ਹਾਂ ਰੱਖਣਾ। Thank you ਜੀ, thank you so much
Very nice, very nice. ਇੱਕ ਤਾਂ ਸਾਨੂੰ ਸਾਰਿਆਂ ਨੂੰ ਧੰਨਵਾਦ ਕਰਨਾ ਵੀ ਸਿੱਖਣਾ ਚਾਹੀਦਾ, ਪਰ ਤੁਸੀਂ ਇਹ ਜਿਹੜਾ ਤੁਹਾਡਾ ਜਿਸ ਲਹਿਜੇ 'ਚ ਗਾਇਆ, ਜਿਸ ਤਰ੍ਹਾਂ ਦੇ ਵਿੱਚ ਤੁਸੀਂ ਤਰਜ਼ ਬਣਾਈ ਆ, ਮੇਰਾ ਖਿਆਲ ਆ ਹਰ ਗਾਇਕ ਇਹਨੂੰ ਗਾ ਨਹੀਂ ਸਕਦਾ ਹੈਗਾ।
ਜੀ। ਬਿਲਕੁਲ ਨਹੀਂ ਗਾ ਸਕਦਾ, ਬਿਲਕੁਲ।
ਬਹੁਤ ਬਹੁਤ ਔਖਾ। ਮੈਂ ਤੁਹਾਡੇ ਗਲੇ ਦੀਆਂ ਦੇਖ ਰਿਹਾ ਸੀਗਾ ਨਾੜਾਂ ਨਾਲ ਦੀ ਨਾਲ ਕਿਸ ਤਰ੍ਹਾਂ ਜਾ ਰਹੀਆਂ ਸੀਗੀਆਂ।
Thank you ਭਾਜੀ।
ਬਹੁਤ, ਕਿਉਂਕਿ ਇਹ ਰਾਗ ਵਾਲੀਆਂ ਗੱਲਾਂ, ਇਹ ਸੌਖੀਆਂ ਗੱਲਾਂ ਨਹੀਂ ਹੈਗੀਆਂ।
ਬਿਲਕੁਲ ਭਾਜੀ, ਬਿਲਕੁਲ,
ਕਹਿੰਦੇ ਹੁੰਦੇ ਵੀ ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਇੰਨੀ ਸੌਖੀ ਲੱਗੇ ਕਿ ਵੀ ਬਸ ਰਵਾਂ ਬਹੁਤ ਆ, ਉਹਦੇ ਪਿੱਛੇ ਜਿਹੜਾ ਗਾਉਣ ਵਾਲਾ ਹੁੰਦਾ ਉਹਦੀ ਮਿਹਨਤ ਬਹੁਤ ਹੁੰਦੀ ਆ ਤਾਂ ਕਿ ਤੁਹਾਨੂੰ ਰਵਾਂ ਲੱਗ ਸਕੇ, ਰਵਾਂ ਲੱਗ ਸਕੇ।
ਬਹੁਤ ਜ਼ਿਆਦਾ ਹੁੰਦੀ ਹੈ। ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਕੋਈ ਵੀ ਤੁਸੀਂ ਕੰਮ ਕਰਦੇ ਹੋ ਉਹਦਾ ਇੱਕ ਬੇਸ ਤੁਹਾਨੂੰ ਲੈਣਾ ਹੀ ਪੈਂਦਾ।
ਹੂੰ ਹੂੰ ਹੂੰ
ਜਿੱਦਾਂ ਹੁਣ ਆਪਾਂ ਸੰਗੀਤ ਦੀ ਗੱਲ ਕਰੀਏ, ਉਹਦੇ ਵਿੱਚ ਕੋਈ ਨਾ ਕੋਈ ਗਾਣਾ, ਚਾਹੇ ਵੈਸਟਰਨ ਮਿਊਜ਼ਿਕ ਲਾ ਲਓ ਤੁਸੀਂ, ਚਾਹੇ ਉਹ ਤੁਸੀਂ ਬਾਲੀਵੁੱਡ ਮਿਊਜ਼ਿਕ ਲਾ ਲਓ, ਚਾਹੇ ਆਪਾਂ ਬਾਲੀਵੁੱਡ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ, ਕੋਈ ਨਾ ਕੋਈ ਗਾਣਾ ਕਿਸੇ ਨਾ ਕਿਸੇ ਰਾਗ ਤੇ ਆਧਾਰਿਤ ਹੁੰਦਾ।
ਹੂੰ ਹੂੰ ਪੂਰਾ ਪੂਰਾ ਪੂਰਾ।
ਸੋ ਇਹ ਡਿਪੈਂਡ ਕਰਦਾ ਭਾਜੀ, ਤੁਸੀਂ ਮਤਲਬ ਕਿੰਨੇ ਕੁ ਲੈਵਲ ਤੱਕ ਸੋਚਦੇ ਹੋ, ਤੁਹਾਡੀ ਸੋਚ ਕਿੱਦਾਂ ਦੀ ਹੈ, ਤੁਸੀਂ ਕੀ ਸੋਚ ਕੇ ਕੰਪੋਜੀਸ਼ਨ ਬਣਾਉਂਦੇ ਹੋ, ਕੀ ਸੋਚ ਕੇ। ਮੈਨੂੰ ਲੱਗਦਾ ਕਿ ਜਿੱਦਾਂ ਦੇ ਤੁਸੀਂ ਕੰਟੈਂਟ ਜੋ ਵੀ ਤੁਸੀਂ ਡਿਸਾਈਡ ਕਰਦੇ ਹੋ, ਉਹਦੇ ਅਕੋਰਡਿੰਗਲੀ ਤੁਹਾਨੂੰ ਕੰਪੋਜੀਸ਼ਨ ਬਣਾਉਣੀ ਪੈਂਦੀ ਹੈ। ਸੋ
ਬਾਕੀ ਹਰ ਗਾਇਕ ਦਾ ਆਪਦਾ ਰੇਂਜ ਹੁੰਦਾ ਹੈਗਾ, ਉਹ ਕਿੰਨੇ ਕੁ ਰੇਂਜ ਦੇ ਵਿੱਚ ਉਹ ਜਾ ਸਕਦਾ, ਕਿੱਥੇ ਤੱਕ ਤੇ ਉਹ ਕਿੱਥੇ ਤੱਕ ਥੱਲੇ ਜਾ ਸਕਦਾ, ਕਿੱਥੇ ਤੱਕ ਉੱਤੇ ਜਾ ਸਕਦਾ, ਨਹੀਂ ਤਾਂ ਉਹ ਘਰਾੜ ਰਾਗ ਚੱਲ ਪੈਂਦਾ ਹੈਗਾ।
ਹਾਂਜੀ, ਆਪਣੀ ਰੇਂਜ ਹੁੰਦੀ ਹੈ, ਆਪਣੀ ਸਪੈਸੀਫਿਕੇਸ਼ਨ ਹੁੰਦੀ ਭਾਜੀ। ਜੀ, ਐਬਸੋਲੂਟਲੀ ਰਾਈਟ ਭਾਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਕਿਉਂਕਿ
ਬਾਕੀ ਤੁਹਾਡੇ ਵਿੱਚ ਮੈਨੂੰ ਕਲਾ ਦਿਖੀ ਆ, ਸ਼ਾਇਦ ਤੁਸੀਂ ਗਲਾ ਸਾਧਿਆ ਇੰਨਾ ਹੈਗਾ।
thank you ਭਾਜੀ, Thank you ਭਾਜੀ।
ਤੇ ਬਾਕੀ ਤੁਸੀਂ ਹੁਣ ਇੱਥੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਤੁਸੀਂ ਗਰੁੱਪ ਬਣਾਇਆ, ਨਿਰਵਾਣ ਗਰੁੱਪ, ਤਿੰਨ ਜਣਿਆਂ ਨੇ ਰਲ ਕੇ।
ਹਾਂਜੀ ਭਾਜੀ, ਹਾਂਜੀ ਭਾਜੀ, ਬਿਲਕੁਲ।
ਮੇਰਾ ਖਿਆਲ ਹੈ ਇਸ ਅੱਜ ਦੇ ਸਮੇਂ ਦੇ ਵਿੱਚ ਉਹ ਬਹੁਤ ਵੱਡੀ ਲੋੜ ਆ ਇੱਥੇ ਸਾਨੂੰ ਇਸ ਤਰ੍ਹਾਂ ਦੇ ਸੰਗੀਤ ਦੇ ਕੋਈ ਗਰੁੱਪ ਦੀ ਜ਼ਰੂਰਤ ਆ। ਲੋਕ ਬਹੁਤ ਪੁੱਛਦੇ ਰਹਿੰਦੇ ਆ ਤੇ ਔਰ ਇਸ ਧਰਤੀ ਤੇ ਬੈਠ ਕੇ ਜਿਹੜਾ ਤੁਸੀਂ ਮਿਊਜ਼ਿਕ ਤਿਆਰ ਕਰੋਗੇ ਉਹ ਦੁਨੀਆ ਦੇ ਲੈਵਲ ਦਾ ਹੋਊਗਾ।
ਹੂੰ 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 ਬਿਲਕੁਲ ਬਿਲਕੁਲ ਭਾਜੀ। ਸਾਡੀ
ਤੇ ਇਹ ਪਹਿਲੀ ਗੱਲ ਤਾਂ ਤੁਹਾਨੂੰ ਇਹ ਫੁਰਨਾ ਕਿੱਥੋਂ ਆਇਆ ਵੀ ਤੁਹਾਨੂੰ ਗਰੁੱਪ ਬਣਾਉਣਾ ਚਾਹੀਦਾ?
ਗਰੁੱਪ ਦਾ ਭਾਜੀ ਇੱਦਾਂ ਸੀਗਾ, ਕਿਉਂਕਿ ਮੈਂ ਇੰਡੀਆ ਦੇ ਵਿੱਚ ਵੀ ਮੇਰਾ ਆਲਰੇਡੀ ਬੈਂਡ ਸੀਗਾ ਅਤੇ ਇੱਥੇ ਮੈਂ ਜਦੋਂ ਆਇਆ, ਮੈਂ ਦੇਖਿਆ, ਕਿਉਂਕਿ ਮੈਂ ਮਿਊਜ਼ਿਕ ਦੇ ਵਿੱਚ ਹੀ ਜ਼ਿਆਦਾ ਰਹਿਣਾ ਚਾਹੁੰਦਾ, ਕਿਉਂਕਿ ਮੇਰਾ ਪੈਸ਼ਨ ਆ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਮੈਂ ਮਤਲਬ ਮਿਊਜ਼ਿਕ ਨਾ ਕਰਾਂ ਤਾਂ ਮੈਨੂੰ ਨੀਂਦਰ ਆਉਂਦੀ ਨਹੀਂ, ਵੀ ਜਦੋਂ ਤੱਕ ਮੈਂ ਰਿਆਜ਼ ਨਾ ਕਰ ਲਾਂ, ਜਦੋਂ ਤੱਕ ਮੈਨੂੰ ਇਹ ਨਾ ਲੱਗੇ ਕਿ ਯਾਰ ਅੱਜ ਕੁਝ ਹੋਇਆ ਨਹੀਂ।
ਹੂੰ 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 ਹੂੰ।
ਸੋ ਮੈਨੂੰ ਲੱਗਦਾ ਕਿ ਐਡਿਕਸ਼ਨ ਹੈ ਮੇਰੀ, ਹਾਂਜੀ, ਮਤਲਬ ਐਡਿਕਸ਼ਨ ਲਾ ਲਓ, ਜਿੱਦਾਂ ਆਪਾਂ ਰੋਜ਼ ਰੂਟੀਨ ਦੇ ਵਿੱਚ ਨਹੀਂ ਰਹਿ ਸਕਦੇ, ਬਿਲਕੁਲ।
ਮਿਊਜ਼ਿਕ ਜਿਉਂਦੇ ਹੋ ਤੁਸੀਂ। ਹਾਂ, ਜਿਉਂਦੇ। ਇਹ ਤੋਂ ਬਿਨਾਂ ਰਹਿ ਨਹੀਂ ਸਕਦੇ, ਰੋਟੀ ਵਾਂਗੂ।
ਹਾਂਜੀ ਹਾਂਜੀ, ਨਹੀਂ ਰਹਿ ਸਕਦੇ। ਸੋ ਇੱਥੇ ਜਦੋਂ ਆਇਆ ਮੈਂ ਭਾਜੀ, ਮੈਂ ਆਕਾਸ਼ ਭਾਜੀ ਨੂੰ ਮਿਲਿਆ ਇੱਥੇ, ਜਿਹੜੇ ਮੇਰੇ ਮਿੱਤਰ ਨੇ, ਨਾਲ ਨੇ ਮੇਰੇ, ਆਪਣਾ ਬੈਂਡ 'ਚ ਆਪਾਂ ਇਕੱਠੇ ਕੰਮ ਕਰ ਰਹੇ ਹਾਂ।
ਹਾਂ ਹਾਂ।
ਸੋ ਉਹਨਾਂ ਨਾਲ ਮੇਰੀ ਡਿਸਕਸ ਹੋਈ ਅਤੇ ਉਹਨਾਂ ਨੂੰ ਮੇਰਾ ਆਈਡੀਆ ਵੀ ਵਧੀਆ ਲੱਗਿਆ ਅਤੇ ਆਪਾਂ ਮਿਲ ਕੇ ਡਿਸਾਈਡ ਕੀਤਾ ਕਿ ਆਪਾਂ ਇੱਕ ਬੈਂਡ ਬਣਾਉਂਦੇ ਹਾਂ।
ਹੂੰ ਹੂੰ
ਆਪਾਂ ਪੰਜਾਬੀ ਇੰਡਸਟਰੀ ਦੇ ਵਿੱਚ ਜਿੱਦਾਂ ਆਪਾਂ ਕੰਮ, ਕਿਉਂਕਿ ਮੈਂ ਉੱਥੇ ਵੀ ਕੰਮ ਕੀਤਾ ਇੰਡੀਆ ਦੇ ਵਿੱਚ, ਸੋ ਇੱਥੇ ਆ ਕੇ ਵੀ ਆਪਾਂ ਸੋਚਿਆ ਵੀ ਆਪਾਂ ਗਰੁੱਪ ਬਣਾਈਏ ਇੱਦਾਂ ਦਾ ਕਿ ਜਿਹਦੇ ਨਾਲ ਪੰਜਾਬੀ ਬੋਲੀ ਲਈ ਕੁਛ ਨਾ ਕੁਛ ਸੇਵਾ ਕਰ ਸਕੀਏ, ਆਪਾਂ ਇੱਦਾਂ ਦਾ ਕੁਛ ਮਤਲਬ ਉਪਰਾਲਾ ਕਰੀਏ ਕਿ ਜਿਹਦੇ ਨਾਲ ਆਪਾਂ ਸੰਗੀਤ ਦੇ ਜ਼ਰੀਏ ਆਪਾਂ ਲੋਕਾਂ ਨੂੰ ਆਪਣਾ ਸੰਗੀਤ ਜਿਹੜਾ ਵਧੀਆ ਤਰੀਕੇ ਢੰਗ ਨਾਲ ਸੁਣਾ ਸਕੀਏ।
ਹੂੰ।
ਸੋ ਆਪਾਂ ਸੋਚਿਆ ਕਿ ਆਪਾਂ ਇੱਕ ਗਰੁੱਪ ਬਣਾਈਏ ਇੱਦਾਂ ਦਾ।
ਬਿਲਕੁਲ, ਤੇ ਕਿਉਂਕਿ ਆਕਾਸ਼ ਦੀ ਖੂਬਸੂਰਤੀ ਹੈ ਵੀ ਉਹ ਲਿਖ ਵੀ ਲੈਂਦਾ ਹੈਗਾ, ਤੇ ਬਾਕੀ ਤੁਸੀਂ ਵੀ ਜਿਹੜਾ ਬੰਦਾ ਲਿਖਦਾ ਹੁੰਦਾ ਤੇ ਉਹ ਤੁਹਾਡਾ ਆਪਸ ਵਿੱਚ ਹੀ ਬੜਾ ਵਧੀਆ ਸੁਮੇਲ।
ਹਾਂਜੀ ਜੀ, ਬਿਲਕੁਲ। ਹਾਂਜੀ, ਕੰਬੀਨੇਸ਼ਨ ਬਹੁਤ ਵਧੀਆ
ਇਹ ਇੱਕ ਦੋ ਤਿੰਨ ਬੰਦੇ ਇੱਕ ਸੋਚ ਦੇ ਮਿਲਣੇ ਕਿਹੜਾ ਸੌਖੇ ਆ ਅੱਜ ਕੱਲ੍ਹ ਇਹ ਦੁਨੀਆ ਦੇ ਉੱਤੇ। ਦੋ ਤਿੰਨ ਬੰਦਿਆਂ ਦਾ ਮਿਲ ਜਾਣਾ ਵੀ ਇੱਕ ਵੱਡਾ ਸ਼ੁਭ ਸ਼ਗਨ ਆ ਤੁਹਾਡੇ ਲਈ।
ਜੀ, ਬਿਲਕੁਲ ਬਿਲਕੁਲ। ਮੈਂ ਕਹਿੰਦਾ ਜੀ ਬਹੁਤ ਵੱਡਾ ਸ਼ਗਨ ਹੈ ਅਤੇ ਸਹੀ ਟਾਈਮ 'ਤੇ ਸਹੀ ਬੰਦਾ ਮਿਲਣਾ ਵੀ ਬਹੁਤ, ਮੈਂ ਕਹਿੰਦਾ ਬਹੁਤ ਮਤਲਬ ਘੱਟ ਲੋਕਾਂ ਨਾਲ ਹੁੰਦਾ ਐਵੇਂ। ਅਤੇ ਮੈਨੂੰ ਲੱਗਦਾ ਕਿ ਬਾਈ ਵਧੀਆ, ਬਾਈ ਦੀ ਸੋਚ ਵਧੀਆ, ਬਾਈ ਲਿਖਦਾ ਵਧੀਆ, ਬਾਈ ਇਨਸਾਨ ਬਹੁਤ ਵਧੀਆ।
ਬਿਲਕੁਲ।
ਸੋ ਇੱਕ ਕੁੜੀ ਸਾਡੇ ਨਾਲ, ਹਾਂ ਕੁੜੀ ਇੱਕ, ਹਾਂ, ਹਰਦਿਲ ਕੌਰ, ਹਾਂ, ਉਹ ਵੀ ਵਧੀਆ ਗਾਉਂਦੀ ਹੈ ਕੁੜੀ, ਹਾਂ, ਮਤਲਬ ਸੁਰੀਲੀ ਹੈ ਉਹ ਵੀ।
ਇੱਕ ਆਪਣੇ ਤੁਹਾਡੇ ਨਾਲ ਲੇਡੀ ਲੜਕੀ ਹੈ।
ਮਤਲਬ ਆਪਾਂ ਨੂੰ, ਕਿਉਂਕਿ ਭਾਜੀ ਅਸੀਂ ਚਾਹੁੰਦੇ ਹਾਂ ਅਸੀਂ ਕੁਆਲਿਟੀ ਦਾ ਕੰਮ ਕਰੀਏ। ਆਪਾਂ ਹੁਣ ਇਹ ਸੋਚਣਾ ਕਿ ਆਪਾਂ ਜੇ ਵਧੀਆ ਕੰਮ ਕਰਾਂਗੇ ਤਾਂ ਹੀ ਸਾਡੇ ਗਰੁੱਪ ਦੀ ਡਿਮਾਂਡ ਹੋਊਗੀ ਜਾਂ ਆਪਾਂ ਪੰਜਾਬੀ ਬੋਲੀ ਲਈ ਕੁਝ ਵਧੀਆ ਕਰ ਸਕਦੇ ਹਾਂ। ਸੋ ਸਾਡਾ ਕੰਸਰਨ ਇਹੀ ਹੈ ਕਿ ਆਪਾਂ ਹਰ ਤਰੀਕੇ ਦਾ ਕੰਮ ਕਰੀਏ, ਮਤਲਬ ਜਿੱਦਾਂ ਵੀ ਅਗਰ ਆਪਾਂ ਸੂਫੀ ਗਾਣਾ ਹੈ, ਸੂਫੀ ਦੇ ਬਾਰੇ ਵੀ ਸਾਨੂੰ ਥੋੜ੍ਹੀ ਨੌਲੇਜ ਹੋਵੇ, ਆਪਾਂ ਪੰਜਾਬੀ ਫੋਕ ਦੀ ਗੱਲ ਕਰੀਏ, ਸੋ ਫੋਕ ਨੂੰ ਵੀ ਆਪਾਂ ਫੋਕ ਦੇ ਢੰਗ ਨਾਲ ਹੀ, ਕਿਉਂਕਿ ਹਰ ਚੀਜ਼ ਦਾ ਇੱਕ ਦਾਇਰਾ ਹੁੰਦਾ, ਉਸ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਉਹ ਚੀਜ਼ਾਂ ਕਰੀਏ। ਸੋ ਇਹ ਸੀਗਾ।
ਨਹੀਂ, ਬੜੇ ਸਤਿਕਾਰ ਯੋਗ ਐਂਟਰਟੇਨਮੈਂਟ ਤੁਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਤੇ ਇਹ ਚੰਗੀ ਗੱਲ ਆ, ਅੱਜ ਦੇ ਸਮੇਂ ਦੇ ਵਿੱਚ ਇਹਦੀ ਲੋੜ ਵੀ ਆ।
ਜੀ ਬਿਲਕੁਲ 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 ਬਿਲਕੁਲ, ਕਿਉਂਕਿ ਮਿਊਜ਼ਿਕ ਜਿਹੜਾ ਹੈ ਉਹ ਖੁਸ਼ੀ ਦਾ ਸਬਜੈਕਟ ਹੈ, ਹੈਪੀਨੈਸ ਦਾ ਸਬਜੈਕਟ ਹੈ ਨਾ, ਤੇ ਜਿਹੜਾ ਹੈਪੀਨੈਸ ਇੰਡੈਕਸ ਹੈ ਉਹ ਹਮੇਸ਼ਾ ਉੱਤੇ ਰਹਿਣਾ ਚਾਹੀਦਾ।
ਜਿਹੜੇ ਹੈਪੀਨੈਸ
ਮੈਨੂੰ ਲੱਗਦਾ ਕਿ ਮਿਊਜ਼ਿਕ ਦੇ ਜ਼ਰੀਏ ਆਪਾਂ ਲੋਕਾਂ ਨੂੰ ਖੁਸ਼ ਕਰ ਸਕਦੇ ਹਾਂ ਤੇ ਸਾਡੇ ਚੋਂ ਕੁਆਲਿਟੀ ਹੈ, ਤੇ ਇਸ ਕਰਕੇ ਇਹ ਮੈਂ ਕੌਨਫੀਡੈਂਸ ਨਾਲ ਕਹਿ ਰਿਹਾ, ਨੋਟ ਓਵਰ ਕੌਨਫੀਡੈਂਟ, ਬਟ ਸਾਡੇ ਤੇ ਕੁਆਲਿਟੀ ਹੈ ਭਾਜੀ। ਤੇ ਇਸ ਕਰਕੇ ਰਿਕੁਐਸਟ ਹੈ ਕਿ ਸਾਰੇ ਲੋਕੀ ਵਧੀਆ ਮਿਊਜ਼ਿਕ ਸੁਣੋ, ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋ, ਚੰਗਾ ਜਿਹੜੇ ਲਿਖਦੇ ਆ ਉਹਨਾਂ ਨੂੰ ਵੀ ਐਪਰੀਸ਼ੀਏਟ ਕਰੋ, ਜਿਹੜੇ ਗਾਉਂਦੇ ਆ, ਹੈ ਨਾ ਜੀ।
ਅਪਰੀਸ਼ੀਏਟ ਕਰੋ। ਥੋੜੇ ਸ਼ਬਦਾਂ ਦੇ ਵਿੱਚ ਅਖੀਰ ਦੇ ਵਿੱਚ ਤੁਸੀਂ ਕਿਉਂਕਿ ਆਪ ਸਿੱਖਿਆ ਹੋਇਆ, ਜੇ ਕੋਈ ਤੁਹਾਡੇ ਕੋਲ ਸਿੱਖਣਾ ਚਾਹਵੇ ਤੁਸੀਂ ਸਿਖਾ ਵੀ ਸਕਦੇ ਹੋ।
ਜੀ ਭਾਜੀ। ਹਾਂਜੀ ਭਾਜੀ, ਜਿੰਨਾ ਮੈਂ ਸਿੱਖਿਆ, ਮੈਂ ਜਿੰਨੀ ਕੁ ਰਾਗਾਂ ਦੀ ਮੈਨੂੰ ਨੌਲੇਜ ਹੈ, ਜਿੰਨਾ ਕੁ ਮੈਨੂੰ ਪਤਾ ਹੈ, ਜਿੰਨੇ ਕੁ ਬਾਬੇ ਦੀ ਕਿਰਪਾ ਨਾਲ ਮੈਂ ਜ਼ਰੂਰ ਮੈਂ ਸਿਖਾਉਂਦਾ ਵੀ ਹਾਂ।
ਮਿਊਜ਼ਿਕ
ਵੈਸੇ ਮੈਂ ਟੀਚਿੰਗ ਕਰਦਾ ਆਲਰੇਡੀ, ਮੈਂ ਕਾਲਜ ਦੇ ਵਿੱਚ, ਗੌਰਮੈਂਟ ਕਾਲਜ।
ਜੇ ਕੋਈ ਸਿੱਖਣਾ ਚਾਹਵੇ ਆਪਣਾ ਫੋਨ ਨੰਬਰ ਬੋਲ ਦਿਓ ਤੁਸੀਂ।
ਹਾਂਜੀ, ਜੇ ਕਿਸੇ ਨੇ ਮਿਊਜ਼ਿਕ ਸਿੱਖਣਾ ਕਿਸੇ ਵੀ ਤਰੀਕੇ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ 6043407471 'ਤੇ। ਸੋ ਇਹ ਮੇਰਾ ਕੰਟੈਕਟ ਨੰਬਰ ਹੈ ਜੀ, ਤੇ ਮਿਊਜ਼ਿਕ ਲਈ ਤੁਸੀਂ ਸੰਪਰਕ ਕਰ ਸਕਦੇ ਹੋ।
ਤੇ ਅੱਜ ਤੁਸੀਂ ਕਲਾ ਦੇ ਅੰਗ ਸੰਗ ਦੇ ਵਿਹੜੇ ਨੂੰ ਭਾਗ ਲਾਏ ਨੇ, ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਭਾਜੀ ਮੇਰਾ, ਹਾਂਜੀ, ਮੈਂ ਬਹੁਤ ਲੱਕੀ ਹਾਂ ਕਿ ਤੁਸੀਂ ਮੌਕਾ ਦਿੱਤਾ ਅੱਜ ਗੱਲਬਾਤ ਸਾਂਝੀ ਕਰਨ ਦਾ। Thank you so much ਭਾਜੀ, ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਪ੍ਰੋਗਰਾਮ ਨੂੰ ਇੱਥੇ ਇਹਨਾਂ ਸ਼ਬਦਾਂ ਦੇ ਨਾਲ ਹੀ ਸਮੇਟਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਬੜੀ ਖੂਬਸੂਰਤ ਸ਼ਖਸੀਅਤ ਦੇ ਨਾਲ। ਉਦੋਂ ਤੱਕ ਲਈ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਦੁਆਵਾਂ ਸਾਰਿਆਂ ਲਈ।